ਅਸੀਂ ਨਹੀਂ ਕਰਨਾ ਫੈਸਲਾ, ਮੁੰਡੇ ਦੀ ਲਾਸ਼
ਲਿਓ ਲਿਓ ਲਿਓ।
ਅੱਛਾ, ਜਾਣੇ ਹੁਣ ਜਾਣਾ ਹੀ ਨਹੀਂ।
ਸੋ ਦੇਖ ਸਕਦੇ ਹੋ ਇੱਕ ਮਾਂ ਜਿਹੜਾ ਹੱਥ ਜੋੜ ਕੇ ਇਨਸਾਫ ਮੰਗ ਰਹੀ ਆ, ਮੇਰੇ ਬੱਚੇ ਨੂੰ ਇਨਸਾਫ ਦਿਓ।
ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਬੱਚੇ ਨੂੰ ਇਨਸਾਫ ਦਿਓ, ਮੇਰਾ ਬੱਚਾ ਰੁੜਿਆ ਫਿਰਦਾ, ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ।
ਹਾਂ ਹਾਂ, ਉਹਦੀ ਜਿਹੜੀ ਬੇਅਦਬੀ ਕੀਤੀ ਕੁੱਤੇ ਬੰਦੇ ਨੇ।
Jalandhar City Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਲੰਧਰ ਸਿਟੀ ਰੇਲਵੇ ਸਟੇਸ਼ਨ ਦੇ ਬਿਲਕੁਲ ਬਾਹਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਬੈਰੀਗੇਟਿੰਗ ਲਗਾ ਕੇ ਰੋਡ ਜਿਹੜਾ ਉਹ ਬੰਦ ਕਰ ਦਿੱਤਾ ਹੋਇਆ ਹੈ। ਕਾਰਨ ਦੱਸ ਦਈਏ ਕਿ ਥੋੜੇ ਦਿਨ ਪਹਿਲੇ ਗੁਰੂ ਨਾਨਕਪੁਰਾ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਉਹ ਮੌਤ ਹੋਈ ਸੀਗੀ, ਗੋਲੀ ਲੱਗਣ ਦੇ ਨਾਲ ਦੱਸਿਆ ਜਾ ਰਿਹਾ ਕਿ ਉਹਦੀ ਮੌਤ ਹੋਈ ਸੀਗੀ, ਜਿਸ ਤੋਂ ਬਾਅਦ ਅੱਜ ਪਰਿਵਾਰਿਕ ਮੈਂਬਰਾਂ ਵੱਲੋਂ ਤੇ ਹੋਰ ਜਿਹੜੇ ਉਹਨਾਂ ਦੇ ਸਗੇ ਸੰਬੰਧੀ ਹੈ ਉਹਨਾਂ ਦੇ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਜਿਹੜੇ ਦੱਸਿਆ ਜਾ ਰਿਹਾ ਕਿ ਜਿੰਨੇ ਵੀ ਲੋਕ ਨੇ ਇੱਥੋਂ ਆਉਣ ਜਾਣ ਵਾਲੇ, ਉਹਨਾਂ ਨੂੰ ਵੀ ਇਸ ਵੇਲੇ ਬੈਰੀਕੇਟਿੰਗ ਲਗਾ ਕੇ ਇੱਥੇ ਰੋਕਿਆ ਹੋਇਆ ਹੈ। ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਸਾਨੂੰ ਅੱਜ ਦੁਖੀ ਹੋ ਕੇ ਜਿਹੜਾ ਇਹ ਧਰਨਾ ਪ੍ਰਦਰਸ਼ਨ ਦੇਣਾ ਪੈ ਰਿਹਾ ਹੈ। ਇਸ ਵੇਲੇ ਦੇਖ ਸਕਦੇ ਹੋ ਕਿ ਜਿਹੜੀ ਸਟੇਸ਼ਨ ਦੇ ਬਾਹਰ ਜਿੰਨੇ ਵੀ ਆਉਣ ਜਾਣ ਲਈ ਰਸਤੇ ਹੈ, ਸਾਰੇ ਰਸਤੇ ਇਸ ਵੇਲੇ ਉਹ ਬੰਦ ਕਰ ਦਿੱਤੇ ਹੋਏ ਹੈ। ਲੇਡੀਜ਼ ਦੇਖ ਸਕਦੇ ਹੋ ਕਿ ਲੇਡੀਜ਼ ਇੱਥੇ ਬੈਠ ਕੇ ਜਿਹੜੇ ਆਪਣੇ ਪੁੱਤ ਦੀ ਜਿਹੜਾ ਇਨਸਾਫ ਮੰਗ ਰਹੇ ਨੇ।
ਇਹ ਬਿਲਕੁਲ ਇਹਨਾਂ ਨੂੰ ਇਨਸਾਫ ਦੇਣ ਨੂੰ ਤਿਆਰ ਨਹੀਂ ਹੈ, ਔਰ ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲੇਗਾ, ਇਹਨਾਂ ਦੇ ਕਹਿਣ ਦੇ ਮੁਤਾਬਕ ਜੇ ਪਰਚਾ ਸਹੀ ਦਰਜ ਨਹੀਂ ਹੋਏਗਾ, ਉਹ ਚ ਅਮੈਂਡਮੈਂਟ ਨਹੀਂ ਕਰਨਗੇ, ਤਾਂ ਅਸੀਂ ਪਰਿਵਾਰ ਦੇ ਨਾਲ ਬੈਠੇ ਹਾਂ ਧਰਨੇ ਦੇ ਉੱਤੇ, ਅਸੀਂ ਇਹਨਾਂ ਨੂੰ ਇਨਸਾਫ ਦਵਾ ਕੇ ਰਵਾਂਗੇ।
ਆਪਣੀ ਸੁਣੀ ਨਹੀਂ ਜਾਂਦੀ ਵੀ ਕਹਿਣ ਦਾ ਮਤਲਬ ਕੀ ਸਵਾਲ ਕੀ ਇਹਦਾ?
ਨਹੀਂ ਸੁਣੀ ਜਾਂਦੀ।
ਤੁਸੀਂ ਨਹੀਂ ਤੁਸੀਂ ਮੁੱਦਾ ਸਕਾ ਤੇ ਉਹ ਸਵਾਲ ਦਾ ਪਤਾ ਲਓ।
ਜੇ ਜੇ ਸੁਣੀ ਜਾਂਦੀ, ਜੇ ਜਿਸ ਤਰ੍ਹਾਂ ਕੱਲ ਐਸਐਚਓ ਨੇ ਮੈਨੂੰ ਸ਼ਾਮੀ ਗਿਆ, ਜਿੱਦਾਂ ਕੱਲ ਐਸਐਚਓ ਨੇ ਮੈਨੂੰ ਸ਼ਾਮੀ ਗਿਆ,
ਲਿਆਓ ਜੇ ਕੁੱਤੇ ਖਾ ਖਾ ਕੇ ਬੈਠ ਕੇ ਬੈਠੇ ਹੋਏ ਆ। ਐਸਐਚਓ ਸਾਹਿਬ ਕਹਿੰਦੇ ਬਾਹਰ ਜਾਓ, ਤੁਸੀਂ ਧਰਨਾ ਲਾਓ, ਅਸੀਂ ਕੁਝ ਨਹੀਂ ਕਰਨਾ।
ਇਸ ਮਾਮਲੇ ਦੇ ਵਿੱਚ ਇਸ ਮਾਮਲੇ ਦੇ ਵਿੱਚ ਆਰੋਪ ਲੱਗੇ ਸੀ ਕਿ ਕਾਂਗਰਸੀ ਜਿਹੜੇ ਉੱਥੇ ਦੇ ਅਹ, ਨੇਤਾ ਨੇ ਦੀਨਾਨਾਥ ਜੀ,
ਕਦੇ ਕਰ ਲੋ, ਰੋਕ ਲੋ ਰਸਤਾ, ਸਾਨੂੰ ਕੋਈ ਪਰੇਸ਼ਾਨੀ ਨਹੀਂ, ਪਬਲਿਕ ਨੂੰ ਆ। ਹਾਂ,
ਹਾਂਜੀ
ਉਹਨਾਂ ਦੇ ਸ਼ਹਿ ਦੇ ਉੱਤੇ ਸਾਰੀ ਇਹ ਗੱਲਬਾਤ ਹੋਈ ਹੈ।
ਕਹਿੰਦੇ ਸਾਨੂੰ ਕੋਈ ਪਰੇਸ਼ਾਨੀ ਨਹੀਂ, ਪਬਲਿਕ ਨੂੰ
ਇਹਦੇ
ਹਾਂਜੀ ਹਾਂਜੀ
ਆਏਗੀ, ਅਗਲੇ ਬੈਠੇ ਨੇ ਏਸੀ ਥੱਲੇ।
ਵਿੱਚ ਮਨੀਕਰਨ ਨੂੰ ਨੋਮੀਨੇਟ ਕੀਤਾ ਹੋਇਆ ਹੈ ਕੇਸ ਦੇ ਵਿੱਚ ਜਾਂ ਨਹੀਂ ਕੀਤਾ ਹੋਇਆ?
ਨਹੀਂ, ਮਨੀਕਰਨ ਨੂੰ ਜਿਹੜਾ ਨੋਮੀਨੇਟ ਕੀਤਾ ਹੋਇਆ ਵੇ, ਠੀਕ ਹੈ ਨਹੀਂ, ਇੱਕ ਮੁਲਜ਼ਮ ਇਹਨਾਂ ਨੇ ਫੜਿਆ ਵੀ ਹੈ, ਕੋਈ ਰਾਜਾ ਸਮਥਿੰਗ ਨਾ, ਉਹ ਇੱਕ ਮੁਲਜ਼ਮ ਫੜਿਆ ਵੀ ਹੋਇਆ, ਠੀਕ ਨਹੀਂ।
ਅੱਛਾ ਜੀ।
ਜਦ ਮਰਨ ਵਾਲਾ ਮਰਨ ਤੋਂ ਪਹਿਲਾਂ ਜਿਹੜੇ ਬਿਆਨ ਦਿੰਦਾ, ਉਹ ਬਿਲਕੁਲ ਸੱਚੇ ਬਿਆਨ ਹੁੰਦੇ ਆ, ਇਹ ਲਾ ਵੀ ਕਹਿੰਦਾ ਵੇ। ਜਦ ਮਰਨ ਤੋਂ ਪਹਿਲਾਂ ਜਿਹੜੇ ਉਹਨੇ ਬਿਆਨ ਦਿੱਤੇ ਆ ਦੋ ਤਿੰਨ ਦਿਨ ਪਹਿਲਾਂ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕਰਦੀ ਪੁਲਿਸ? ਸਵਾਲ ਤੇ ਇਸ ਗੱਲ ਦਾ, ਇਹਨਾਂ ਨੂੰ ਇਨਸਾਫ ਕਿੱਦਾਂ ਮਿਲੇਗਾ?
ਕੱਲ ਇਹ ਵੀ ਪਤਾ ਕੱਲ ਇਹ ਵੀ ਪਤਾ ਲੱਗਾ ਸੀ ਕਿ ਮਨੀਕਰਨ ਜਦੋਂ ਘਰ ਗਏ ਨੇ ਉਸ ਟਾਈਮ ਗਲੀ ਦੇ ਵਿੱਚ ਖੜਾ ਹੋਇਆ ਸੀ, ਦੇਖ ਕੇ ਪੁਲਿਸ ਨੂੰ ਭੱਜਿਆ।
ਹਾਂ, ਕੱਲ ਦੇਖੋ ਸ਼ਰੇਆਮ, ਮੈਂ ਸਮਝਦਾ ਵੀਹ ਬਾਈ ਦਿਨ ਪਹਿਲਾਂ ਗੋਲੀ ਚਲਾਈ, ਉਹ ਕੱਲ ਕੱਲ ਵੀ ਉੱਥੇ ਮੁਹੱਲੇ 'ਚ ਘੁੰਮਣ ਡਿਆ ਸੀ।
ਮੈਂ ਵੀ ਨਾਲ ਸੀ ਜੀ, ਮੈਂ ਉੱਥੇ ਖੁਦ ਨਾਲ ਸੀ।
ਪੁਲਿਸ ਦੀ ਐਡੀ ਵੱਡੀ ਨਲਾਇਕੀ ਇਹਦੀ ਜੀਆਰਪੀ ਦੀ, ਇਹ ਇਹ ਫੜ ਨਹੀਂ ਸਕੇ ਉਹਨੂੰ ਜੀ।
ਪੰਜ ਪੰਜ ਰਿਵਾਲਵਰ ਦੇ
ਕੱਲ ਫਿਰ ਗੱਚਾ ਦੇ ਕੇ ਭੱਜ ਗਿਆ ਜੀ।
ਗਾਣਾ ਸੀ ਮੈਨੂੰ ਕਹਿੰਦੇ ਨਹੀਂ ਨਹੀਂ ਤੂੰ ਅੱਗੇ ਜਾ, ਤੂੰ ਤਾਂ ਪਿਸਤੌਲ ਹੈ, ਅਸੀਂ
ਤੇ ਹੁਣ ਇਸ ਟਾਈਮ ਵਿੱਚ ਜਿਹੜਾ ਦੀਨਾਨਾਥ ਨੂੰ
ਪੁਲਿਸ ਵਾਲੇ ਕਹਿੰਦੇ ਉਹਨਾਂ ਕੋਲ ਪਿਸਤੌਲ ਆ, ਤੁਸੀਂ ਜਾਓ ਅੱਗੇ।
ਬਿਲਕੁਲ, ਮੇਰੀ ਗੱਲ ਸੁਣੋ, ਜੋ ਤੱਥਾਂ ਦੇ ਆਧਾਰ ਦੇ ਉੱਤੇ ਜੋ ਮੁੰਡੇ ਦੀ ਉਹਦੀ ਐਵੀਡੈਂਸ ਸੀ ਮਰਨ ਵਾਲੇ ਦੀ, ਜੋ ਇਹਨਾਂ ਦੇ ਪਰਿਵਾਰ ਦੀ ਐਵੀਡੈਂਸ ਹੈ, ਉਹਦੇ ਆਧਾਰ ਦੇ ਉੱਤੇ ਦੀਨਾਨਾਥ ਦਾ ਸੌ ਪਰਸੈਂਟ ਵਿੱਚ ਹੱਥ ਲੱਗਦਾ ਵੇ ਔਰ ਬਿਲਕੁਲ ਉਹਨੂੰ ਨੋਮੀਨੇਟ ਕੀਤਾ ਜਾਣਾ ਚਾਹੀਦਾ ਵੇ। ਇਸ ਗੱਲ 'ਚ ਕੋਈ ਦੋ ਰਾਏ ਨਹੀਂ।
ਕੀ ਇਹ ਦੂਜੇ ਖਾਨੇ ਦੇ ਵਿੱਚ ਇੱਕ ਸੌ ਵੀਹ ਬਟਾ ਵੀਹ ਦੇ ਵਿੱਚ ਨਾਮ ਨਹੀਂ ਲਿਖਿਆ ਗਿਆ ਉਹਨਾਂ ਦਾ?
ਉਹ ਅਸੀਂ ਕਹਿ ਰਹੇ ਇੱਕ ਸੌ ਵੀਹ ਵੀਹ 'ਚ ਰੱਖੋ ਉਹਨੂੰ, ਠੀਕ ਹੈ?
ਨਹੀਂ ਲਿਖਿਆ ਜੀ, ਨਹੀਂ ਲਿਖਿਆ ਗਿਆ।
ਨਹੀਂ, ਉਹਨੂੰ ਕਹਿੰਦੇ ਤਫਤੀਸ਼ ਕਰਾਂਗੇ। ਤਫਤੀਸ਼ ਕਰਕੇ ਕੀ ਕਰਨਾ ਇਹਨਾਂ ਨੇ ਬਾਅਦ ਚੋਂ?
ਉਹਨੂੰ
ਇਹ ਉਹਨੂੰ ਕੱਢ ਦੇਣਗੇ ਤੇ ਇਹ ਵਿਚਾਰੇ ਝੋ- ਖਾਲੀ ਝੋਲੀ ਕਰਕੇ ਘਰ ਨੂੰ ਆ ਜਾਣਗੇ।
ਉਹਨਾਂ ਨੂੰ ਸਾਈਡ ਤੇ ਰੱਖਿਆ ਉਹਨਾਂ ਨੇ।
ਕੱਲ ਦੀ ਅਸੀਂ ਉਹਨਾਂ ਨੇ ਇਹਨਾਂ ਨੇ ਉਸ ਬੱਚੇ ਦਾ ਸੰਸਕਾਰ ਨਹੀਂ ਕੀਤਾ। ਇੱਕੀ ਸਾਲ ਦਾ ਨੌਜਵਾਨ ਬੱਚਾ ਜਦੋਂ ਇਹ ਜੰਮਿਆ ਸੀ ਤਾਂ ਦੋ ਇੱਕ ਦੋ ਦਿਨ ਪਹਿਲਾਂ ਉਹਦੇ ਪਿਓ ਦੀ ਡੈਥ ਹੋ ਗਈ ਸੀ ਐਕਸੀਡੈਂਟ ਦੇ ਵਿੱਚ। ਮਾਂ ਨੇ ਕਿੱਦਾਂ ਪਾਲਿਆ ਹੋਏਗਾ ਆਪਣੇ ਬੱਚੇ ਨੂੰ? ਇੱਕ ਇੱਕ ਦਿਨ ਕਰਕੇ ਇੱਕੀ ਸਾਲ ਪੂਰੇ ਕੀਤੇ ਆ।
ਤੁਸੀਂ ਆਪ ਪਾਰਟੀ ਤੋਂ ਐਮਸੀ ਹੋ?
ਹਾਂਜੀ ਹਾਂਜੀ।
ਤੇ ਤੁਸੀਂ ਆਪਣੇ
ਮਨੀਸ਼ ਨੇ ਲਾਸਟ ਟਾਈਮ ਕੀ ਦੱਸਿਆ ਸੀਗਾ ਹਸਪੀਟਲ ਦੇ ਵਿੱਚ ਜਦੋਂ ਅੰਡਰ ਟ੍ਰੀਟਮੈਂਟ ਦੇ ਵਿੱਚ ਬਿਆਨ ਦਿੱਤੇ ਨੇ, ਉਸ ਟਾਈਮ ਕੀ ਕਿਹਾ
ਸਰ ਉਹਨੇ ਨਾਂ ਲਿੱਤਾ ਸੀ?
ਘਰ- ਘਰ- ਘਰ ਆ ਕੇ।
ਨਾਂ ਨਾਂ ਲਿੱਤਾ ਸੀ, ਘਰ ਆ ਕੇ ਨਾਂ ਪੂਰਾ ਲਿੱਤਾ ਸੀ, ਸਾਰਾ ਉਹਨੇ ਦੱਸਿਆ ਸੀ। ਸਾਡੇ ਪ੍ਰੋਪਰ ਹਿਸਾਬ ਨਾਲ ਜੋ ਉਹਨਾਂ ਨੇ ਦੱਸਿਆ ਗਿਆ ਉਹ ਇੱਥੇ ਨਹੀਂ ਲਿਖਿਆ ਗਿਆ।
ਉਹ ਨਹੀਂ ਲਿਖਿਆ ਗਿਆ।
ਹੁਣ ਉਹਨੇ ਸਾਰਾ ਦੱਸਿਆ ਸੀ ਮਨਕਰਨ ਦਾ ਵੀ, ਦੀਨਾਨਾਥ ਦਾ ਵੀ, ਮੇਰੇ ਨਾਲ ਮੈਨੂੰ ਤੰਗ ਕਰਦੇ ਸੀ, ਪਰੇਸ਼ਾਨ ਕਰਦੇ ਸੀ।
ਕੀ ਬਿਆਨ ਦਿੱਤੇ ਸੀ ਉਹਨੇ?
ਕੁੜੀ ਕੁੜੀ ਵਾਲਿਆਂ ਦਾ ਨਾਂ ਲਿੱਤਾ ਸੀ, ਕੁੜੀ ਦਾ ਨਾਂ ਜੋਤੀ ਆ, ਉਹਦੇ ਡੈਡੀ ਦਾ ਨਾਂ ਮਨੋਜ ਆ, ਤੇ ਉਹ ਮੈਨੂੰ ਪਰੇਸ਼ਾਨ ਕਰਦੇ ਸੀ, ਇਹਨਾਂ ਰਾਹੀਂ ਪ੍ਰੈਸ਼ਰ ਪਾਉਂਦੇ ਸੀ। ਤੇ ਇਹਨਾਂ ਨੇ ਉਹ ਵੇਰਵਾ ਵਿੱਚ ਨਹੀਂ ਪਾਇਆ। ਲਿਖਿਆ ਪਰਚਾ ਹੈਗਾ, ਉਹ ਇਦਾਂ ਦਾ ਲਿਖਿਆ ਕਿ ਉਹ ਬੰਦੇ ਬਚ ਜਾਣੇ ਦੋਸ਼ੀ।
ਉਸ ਕੁੜੀ ਨੇ ਫੋਨ ਕਰਕੇ ਇਹਨੂੰ ਸਪੈਸ਼ਲ ਦੱਸਿਆ, ਮੇਰੇ ਡੈਡੀ ਨੇ ਪੈਸੇ ਦੇ ਕੇ ਦੀਨਾਨਾਥ ਨੂੰ ਉਹਨੇ ਕੰਮ ਕਰਵਾਇਆ ਵਾ।
ਜਦੋਂ ਗੋਲੀ ਚੱਲਣ ਤੋਂ ਕਿੰਨੇ ਸਮੇਂ ਪਹਿਲਾਂ ਮਨੀਸ਼ ਜੇਲ੍ਹ ਦੇ ਵਿੱਚੋਂ ਆਇਆ ਸੀਗਾ, ਜਦੋਂ ਪਤਾ ਲੱਗਿਆ ਸੀ ਕਿ ਪਹਿਲਾਂ ਵੀ ਉੱਤੇ ਪਰਚਾ ਕਰਾ
ਸਰ ਪਿਛਲੇ ਦੋ ਹਜ਼ਾਰ ਚੌਵੀ ਚ ਮੁੰਡੇ ਦੇ ਨਜਾਇਜ਼ ਪਰਚਾ ਇੰਨੇ ਕਰਵਾਇਆ ਸੀ।
ਕਿਸ ਚੀਜ਼ ਦਾ ਕਰਵਾਇਆ ਗਿਆ ਸੀ?
ਉਦਾਂ ਹੀ ਲੜਾਈ ਤਿੰਨ ਸੌ ਛੱਬੀ ਤੇ ਕਰਾਤੀ। ਆਪਣੇ ਮੁੰਡੇ ਇਹਨਾਂ ਨੇ ਭੇਜਤੇ ਸੀ, ਦੀਨਾਨਾਥ ਦੇ ਰਿਸ਼ਤੇਦਾਰ ਹੀ ਆ, ਜਿਹੜੇ ਕੁੜੀ ਵਾਲੇ ਵੀ ਉਹਨਾਂ ਦੇ
ਅੱਛਾ,
ਮੁੰਡੇ ਦੀਆਂ ਇਕੱਠੇ ਦੀਆਂ ਫੋਟੋਆਂ
ਰਿਸ਼ਤੇਦਾਰ ਆ।
ਅੱਛਾ।
ਹੈਗੀਆਂ, ਸਾਰਾ ਕੁਝ ਪਿਆ ਵਾ।
ਇਹਨਾਂ ਦੇ ਪ੍ਰਵਾਸੀ ਸੈੱਲ, ਇਹਨਾਂ ਦਾ ਆਪਣਾ ਹੀ ਇੱਕ ਹੈਗਾ ਕਲਚਰ, ਇਹ ਉਸ ਕਲਚਰ ਦੇ ਹੀ ਆ ਸਾਰੇ।
ਤੇ ਲੜਕੀ ਉਹ ਅ, ਪਾਸ ਦੇ ਮੁਹੱਲੇ ਦੀ ਸੀ ਜੋਤੀ ਜਿਹੜੀ ਦੱਸੀ ਤੁਹਾਡੀ ਗੁਆਂਢੀ ਸੀਗੀ, ਜਿਸ ਦੇ ਨਾਲ ਦੋਸਤੀ ਸੀ, ਉਸ ਤੋਂ ਲੈ ਕੇ ਵਿਵਾਦ ਸ਼ੁਰੂ ਹੋਇਆ ਸੀ।
ਨਹੀਂ, ਸਾਡੇ ਗੁਆਂਢੀ ਹੈਗੇ, ਸਾਡੀ ਗੁਆਂਢੀ ਹੈਗੀ। ਹਾਂਜੀ ਹਾਂਜੀ, ਉੱਥੋਂ ਹੀ ਵਿਵਾਦ ਸਾਰਾ ਸ਼ੁਰੂ ਹੋਇਆ। ਜਿਹੜੀ ਮੇਨ ਜੜ੍ਹਾਂ ਹੈਗੀਆਂ ਉਹ ਤਾਂ ਇਹਨਾਂ ਨੇ ਲਿਖਿਆ ਹੀ ਨਹੀਂ। ਇਹਨਾਂ ਨੇ ਪੱਤਿਆਂ ਪੁੱਤਿਆਂ ਨੂੰ ਹੱਥ ਪਾਈ ਜਾਂਦੇ, ਜੜ ਨੂੰ ਤਾਂ ਹੱਥ ਪਾਉਂਦੇ ਨਹੀਂ ਜਿੱਥੋਂ ਕੰਮ ਹੈਗਾ ਸੀ।
ਸੋ ਬਿਲਕੁਲ ਇਸ ਵਕਤ ਦੱਸ ਦੇ ਕਿ ਪਰਿਵਾਰ ਜਿਹੜਾ ਧਰਨਾ ਲਾ ਰਿਹਾ ਇੱਥੇ।
ਮੈਂ ਭਾਜੀ ਮੈਂ ਪਹਿਲਾਂ ਮੇਰਾ ਬੱਚਾ ਬਚ ਜਾਂਦਾ ਤਾਂ ਮੇਰੀ ਮੁੱਖ ਮੰਗ ਕੁਛ ਨਹੀਂ ਸੀ। ਮੈਂ ਨਾ ਗੈਂਗਸਟਰਾਂ ਨਾਲ ਇਦਾਂ ਦੇ, ਮੈਂ ਜਿਹੜੇ ਪ੍ਰਧਾਨ ਬਹੁਤ ਤਗੜਾ ਹੈਗਾ, ਮੈਂ ਉਹਨਾਂ ਨਹੀਂ ਮੱਥਾ ਮਾਰਨਾ ਚਾਹੁੰਦਾ ਸੀ। ਮੈਂ ਆਪਣੇ ਪਰਿਵਾਰ ਨੂੰ ਸੇਫ ਰੱਖਣਾ ਚਾਹੁੰਦਾ ਸੀ। ਜਦੋਂ ਮੇਰਾ ਬੱਚਾ ਹੀ ਪੂਰਾ ਹੋ ਗਿਆ ਤਾਂ ਫਿਰ ਤਾਂ ਮੈਨੂੰ ਤਾਂ ਐਂਡ ਤੇ ਤਾਂ ਫਿਰ ਕੁਛ ਗੁੱਸਾ ਆਣਾ ਹੀ ਸੀ।
ਅ, ਤੁਸੀਂ ਆਪਣੀ ਲੀਡਰਸ਼ਿਪ ਨਾਲ ਗੱਲ ਕਰਕੇ ਇਹੋ ਜਿਹੇ ਅਫਸਰਾਂ ਦਾ ਖੁਲਾਸਾ ਕਰੋ, ਕਿਉਂ ਨਹੀਂ ਪਰਦਾਫਾਸ਼ ਕਰਦੇ ਇਹਨਾਂ ਦੇ?
ਅਸੀਂ ਆਪਣੀ ਲੀਡਰਸ਼ਿਪ ਦੇ ਧਿਆਨ 'ਚ ਸਾਰੀ ਗੱਲ ਲੈ ਆਂਦੀ ਆ।
ਸੀਨੀਅਰ ਲੀਡਰਸ਼ਿਪ ਕਾਫੀ ਹੈਗੇ ਜਲੰਧਰ ਦੇ ਵਿੱਚ।
ਉਹ ਅਫਸਰ ਸਾਹਿਬਾਨ ਨਾਲ ਗੱਲ ਵੀ ਕਰ ਰਹੇ ਆ ਔਰ ਇਹਨਾਂ ਨੂੰ ਪਰਿਵਾਰ ਨੂੰ ਪੂਰਾ ਇਨਸਾਫ ਦਿਵਾਉਣ ਦਾ ਉਹਨਾਂ ਨੇ ਭਰੋਸਾ ਵੀ ਦਵਾਇਆ ਵੇ ਸਾਡੀ
ਦਸ
ਹੂੰ ਹੂੰ
ਲੀਡਰਸ਼ਿਪ।
ਦਿਨ ਹੋ ਗਏ, ਗੱਲ ਹੀ ਚੱਲਦੀ ਵੀ ਦਸ ਪੰਦਰਾਂ ਦਿਨ ਹੋ ਗਏ।
ਨਹੀਂ, ਡੈਥ ਮੁੰਡੇ ਦੀ ਪਰਸੋਂ ਰਾਤੀ ਹੋਈ ਹੈ ਨਾ ਜੀ, ਠੀਕ ਹੈ? ਨਹੀਂ, ਉਸ ਤੋਂ ਬਾਅਦ ਹੁਣ ਅਸੀਂ ਆਪਣੀ ਲੀਡਰਸ਼ਿਪ ਨੂੰ, ਕਿਉਂਕਿ ਕੱਲ ਸ਼ਾਮੀ ਐਸਐਚਓ ਅਸ਼ੋਕ ਕੁਮਾਰ ਨੇ ਭਰੋਸਾ ਦਿੱਤਾ ਵੀ ਤੁਸੀਂ ਸਾਢੇ ਪੰਜ ਵਜੇ ਐਫ ਆਈ ਆਰ the copy ਲੈ ਜਾਓ, ਇੱਕ ਸੌ ਵੀਹ ਵੀਹ ਲਾ ਕੇ ਦੇਵਾਂਗੇ ਨਾਲ ਤੁਹਾਨੂੰ, ਠੀਕ ਹੈ?
ਭਾਜੀ ਇੱਧਰ ਸੀ।
ਜਦੋਂ ਸ਼ਾਮੀ ਲੈਣ ਆਏ ਤੇ ਫਿਰ ਟਾਲ ਮਟੋਲ ਸ਼ੁਰੂ ਕਰ ਦਿੱਤਾ ਜੀ।
ਹੁਣ ਉਸ ਤੋਂ ਬਾਅਦ ਫਿਰ ਕੋਹਲੀ ਸਾਹਿਬ ਦੇ ਦਫ਼ਤਰ ਅਸੀਂ ਗਏ, ਅਸੀਂ ਉਹਨਾਂ ਨੂੰ ਦੱਸਿਆ ਆਪਣੇ ਲੀਡਰ ਸਮਾਨ ਨੂੰ, ਉਹਨਾਂ ਦਾਦਾ ਜੀ ਗਏ, ਹੋਰ ਬੰਦੇ ਗਏ ਆ, ਠੀਕ ਹੈ ਨਹੀਂ?
ਚੱਕਰ।
ਤੇ ਉਹਨਾਂ ਦੇ ਪੀਏ ਸਾਹਿਬ ਵੀ ਸਾਡੇ ਨਾਲ ਆਏ ਆ ਕੋਹਲੀ ਸਾਹਿਬ ਦੇ, ਠੀਕ ਹੈ ਨਹੀਂ, ਸਾਨੂੰ ਇਨਸਾਫ ਦਿਵਾਉਣ ਵਾਸਤੇ। ਅ ਸਾਨੂੰ ਕੋਹਲੀ ਸਾਹਿਬ ਦੀ ਲੀਡਰਸ਼ਿਪ ਉੱਤੇ ਪੂਰਾ ਭਰੋਸਾ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੇ ਪੂਰਾ ਭਰੋਸਾ ਵੇ ਵੀ ਇਸ ਪਰਿਵਾਰ ਨੂੰ ਅਸੀਂ ਇਨਸਾਫ ਦਵਾ ਕੇ ਰਵਾਂਗੇ।
ਹੁਣ ਜਿੱਦਾਂ ਅ, ਪੁਲਿਸ ਪ੍ਰਸ਼ਾਸਨ ਦੇ ਐਸਐਚਓ ਤੁਸੀਂ ਕਹਿ ਰਹੇ ਕਾਰਵਾਈ ਨਹੀਂ ਕਰ ਰਹੇ ਆ, ਐਲੀਗੇਸ਼ਨ ਲਗਾ ਰਹੇ, ਪੈਸੇ ਖਾਦੇ ਆ, ਹੁਣ ਆਪਣੇ ਅ, ਕਰੂੰਗੇ ਕਾਰਵਾਈ ਇਹਨਾਂ ਤੇ ਆਪਣੇ ਪਾਰਟੀ ਵੱਲੋਂ?
ਬਿਲਕੁਲ ਕਾਰਵਾਈ ਹੋਏਗੀ ਜੀ। ਜੇ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਇੱਕ ਸੌ ਇੱਕ ਪਰਸੈਂਟ ਇਹਨਾਂ ਤੇ ਕਾਰਵਾਈ ਹੋਏਗੀ। ਔਰ ਜਿਹੜਾ ਅੱਜ ਦਾ ਇਹਨਾਂ ਨੇ ਧਰਨਾ ਲਾਇਆ ਪਰਿਵਾਰ ਨੇ, ਮੈਂ ਵੀ ਇਹਨਾਂ ਦੀ ਹਮਾਇਤ ਵਾਸਤੇ ਖੜਾ, ਹੋਰ ਸੱਜਣ ਵੀ ਖੜੇ ਆ। ਇਹ ਧਰਨੇ ਦੇ ਸਾਰੇ ਜਿਹੜੇ ਕਸੂਰਵਾਰ ਹੈ ਐਸਐਚਓ ਅਸ਼ੋਕ ਕੁਮਾਰ ਹੈ ਤੇ ਜੀਆਰਪੀ ਪੁਲਿਸ।
ਕਿਉਂਕਿ ਇੱਕ ਪੁਲਿਸ ਕਰਕੇ ਪੂਰਾ ਮੁਹੱਲਾ, ਪੂਰੇ ਲੋਕ ਪਰੇਸ਼ਾਨ ਹੋ ਰਹੇ ਆ।
ਸਾਹਮਣਾ ਕਰਨਾ ਪੈ ਰਿਹਾ। ਮੈਂ ਲੋਕਾਂ ਕੋਲੋਂ ਇਸ ਗੱਲ ਦੀ ਖੇਦ ਮੰਗਦਾ, ਮੈਂ ਮਾਫੀ ਮੰਗਦਾ ਜਿਹੜੇ ਨੂੰ ਆਵਾਜਾਈ ਦੇ ਵਿੱਚ ਜਿਹਨਾਂ ਨੂੰ ਵਿਘਨ ਪੈ ਰਿਹਾ, ਜਿਨ੍ਹਾਂ ਨੂੰ ਵਿਘਨ ਪੈ ਰਿਹਾ ਆਵਾਜਾਈ ਦੇ ਵਿੱਚ, ਉਹਨਾਂ ਲੋਕਾਂ ਕੋਲ ਮੈਂ ਮਾਫੀ ਮੰਗਦਾ ਮੈਂ ਵੀ ਉਹਨਾਂ ਨੂੰ ਜਿਹੜੀ ਇਹ ਮੁਸ਼ਕਲਾਂ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਸਿਰਫ ਪੁਲਿਸ ਦੇ ਕਰਕੇ ਹੋ ਰਿਹਾ, ਜੀਆਰਪੀ ਦੇ ਕਰਕੇ।
ਜੀਆਰਪੀ ਦਾ ਕੋਈ ਕਾਰਵਾਈ
ਸੋ ਬਿਲਕੁਲ ਇਸ ਵਕਤ ਜਲੰਧਰ ਦੀਆਂ ਸੜਕਾਂ ਦੇ ਉੱਤੇ ਦੱਸਦੇ ਕਿ ਪਰਿਵਾਰ ਜਿਹੜਾ ਧਰਨਾ ਲਾ ਰਿਹਾ ਇਨਸਾਫ ਲੈਣ ਦੇ ਲਈ। ਸੋ ਦੇਖ ਸਕਦੇ ਹੋ ਕਿ ਦੂਸਰੇ ਪਾਸੇ ਵੀ ਕਾਫੀ ਜਿਹੜਾ ਰਸ਼ ਇਸ ਵਕਤ ਪਿਆ ਹੋਇਆ, ਆਵਾਜਾਈ ਜਿਹੜੀ ਬਿਲਕੁਲ ਬੰਦ ਕੀਤੀ ਗਈ ਹੈ, ਧਰਨਾ ਪ੍ਰਦਰਸ਼ਨ ਜਿਹੜਾ ਹਰ ਪਾਸੇ ਕੀਤਾ ਜਾ ਰਿਹਾ ਜੀ। ਦੱਸਦੇ ਕਿ ਜੀਆਰਪੀ ਥਾਣੇ ਦੇ ਬਾਹਰ ਵੀ ਜਿਹੜਾ ਰਾਸਤਾ ਬੰਦ ਕੀਤਾ ਹੋਇਆ ਸੀ। ਜੇਕਰ ਗੱਲ ਕਰੀਏ ਦਮੋਰੀਆ ਪੁਲ ਵੱਲੋਂ ਰਾਸਤਾ ਆਉਂਦਾ ਹੈ ਜਾਂ ਜਿਹੜਾ ਬਾਜ਼ਾਰ ਹੈ ਰੇਲਵੇ ਸਟੇਸ਼ਨ ਦਾ ਉਧਰੋਂ ਰਸਤਾ ਆਉਂਦਾ, ਤਿੰਨੋਂ ਚਾਰੋਂ ਰਾਸਤੇ ਜਿਹੜੇ ਬੰਦ ਕਰਕੇ ਇਸ ਵਕਤ ਪ੍ਰਦਰਸ਼ਨ ਹੈ ਜਿਹੜਾ ਪਰਿਵਾਰਕ ਮੈਂਬਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਦੱਸਦੇ ਕਿ ਬੀਤੇ ਦਿਨ ਹੀ ਇੱਕ ਲੜਕੇ ਦੇ ਉੱਤੇ ਗਨ ਸ਼ਾਟ ਹੋਇਆ ਸੀ ਤੇ ਉਹ ਲੜਕਾ ਇੰਜਰਡ ਹੋ ਗਿਆ ਸੀਗਾ ਤੇ ਕਾਫੀ ਸੀਰੀਅਸ ਜਿਹੜੀ ਉਸ ਦੀ ਕੰਡੀਸ਼ਨ ਹੋ ਗਈ ਸੀ ਤੇ ਇਲਾਜ ਦੌਰਾਨ ਹੁਣ ਦੱਸਿਆ ਜਾ ਰਿਹਾ ਉਸ ਦੀ ਮੌਤ ਹੋ ਗਈ ਹੋਈ ਆ ਪਰਸੋਂ ਰਾਤ ਨੂੰ। ਤੇ ਉਸ ਤੋਂ ਬਾਅਦ ਦੱਸਦੇ ਕਿ ਪਰਿਵਾਰ ਵੱਲੋਂ ਲਗਾਤਾਰ ਧਰਨੇ ਵੀ ਪਹਿਲਾਂ ਵੀ ਦਿੱਤੇ ਗਏ ਸੀ। ਦੇਖ ਸਕਦੇ ਹੋ ਕਿ ਇੱਥੋਂ ਵੀ ਰਾਸਤਾ ਜਿਹੜਾ ਬੰਦ ਕੀਤਾ ਗਿਆ ਜੀਆਰਪੀ ਥਾਣੇ ਦੇ ਬਾਹਰ, ਤੇ ਜੇਕਰ ਦੂਸਰੇ ਪਾਸੇ ਦੀ ਗੱਲ ਕਰੀਏ ਤੇ ਦੂਸਰੇ ਪਾਸੇ ਵੀ ਰਾਸਤਾ ਬੰਦ ਕੀਤਾ ਗਿਆ। ਪੁਲਿਸ ਦੀਆਂ ਗੱਡੀਆਂ ਤਾਂ ਮੌਕੇ ਤੇ ਲੱਗ ਚੁੱਕੀਆਂ ਨੇ, ਪਰ ਦੱਸਦੀ ਕਿ ਹਲੇ ਤੱਕ ਜਿਹੜਾ ਇਨਸਾਫ ਹੈ ਨਹੀਂ ਮਿਲਿਆ ਪਰਿਵਾਰ ਨੂੰ। ਐਫ ਆਈ ਆਰ ਦੀ ਮੰਗ ਕੀਤੀ ਜਾ ਰਹੀ ਹੈ ਕਿ ਬਾਈ ਨੇਮ ਜਿਹੜੇ ਕੁਝ ਵਿਅਕਤੀ ਨੇ ਉਹਨਾਂ ਦੇ ਨਾਮ ਜਿਹੜੇ ਲਿਖਾਏ ਹੋਏ ਆ, ਵਿੱਚ ਹੀ ਪ੍ਰਧਾਨ ਹੈ, ਇੱਕ ਪੋਲੀਟੀਕਲ ਲੀਡਰ ਹੈ ਤੇ ਨਾਲ ਵਿੱਚ ਹੀ ਦੱਸਦੇ ਕਿ ਇੱਕ ਜਿਹੜਾ ਲੜਕਾ ਹੈ ਉਹ ਗੈਂਗਸਟਰ ਦੱਸਿਆ ਜਾ ਰਿਹਾ, ਉਸ ਦੇ ਉੱਤੇ ਪਹਿਲਾਂ ਵੀ ਪਰਚੇ ਜਿਹੜੇ ਮੌਜੂਦ ਨੇ, ਨਜਾਇਜ਼ ਹਥਿਆਰ ਦੀ ਤਸਕਰੀ ਵੀ ਜਿਹੜੀ ਸ਼ਾਇਦ ਕਰਦਾ ਸੀ ਲੜਕਾ, ਉਹ ਵੀ ਦੱਸਿਆ ਜਾ ਰਿਹਾ। ਫਿਲਹਾਲ ਦੱਸਦੇ ਕਿ ਸਾਡਾ ਚੈਨਲ ਪੁਸ਼ਟੀ ਨਹੀਂ ਕਰਦਾ ਜਿਹੜੇ ਇਲਜ਼ਾਮ ਲੱਗੇ ਹੋਏ ਆ ਉਸ ਲੜਕੇ ਦੇ ਉੱਤੇ। ਸੋ ਦੇਖ ਸਕਦੇ ਹੋ ਇਸ ਵਕਤ ਮੌਕੇ ਤੇ ਕਾਫੀ ਵਿਵਾਦ ਜਿਹੜਾ ਹੋ ਰਿਹਾ, ਹੰਗਾਮਾ ਹੋ ਰਿਹਾ ਇਸ ਵਕਤ।
ਅਸੀਂ ਨਹੀਂ ਕਰਨਾ ਫੈਸਲਾ ਮੁੰਡੇ ਦੀ ਲਾਸ਼
ਸੋ ਦੇਖ ਸਕਦੇ ਹੋ ਇੱਕ ਮਾਂ ਜਿਹੜਾ ਹੱਥ ਜੋੜ ਕੇ ਇਨਸਾਫ ਮੰਗ ਰਹੀ ਆ, ਮੇਰੇ ਬੱਚੇ ਨੂੰ ਇਨਸਾਫ ਦਿਓ।
ਜਾਨੇ ਹੁਣ। ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਬੱਚੇ ਨੂੰ ਇਨਸਾਫ ਦਿਓ।
ਹਾਂ।
ਮੇਰਾ ਬੱਚਾ ਰੁੜਿਆ ਫਿਰਦਾ।
ਹਾਂ।
ਮੇਰੇ ਬੱਚੇ ਨੂੰ ਇਨਸਾਫ
ਉਹਦੀ ਜਿਹੜੀ ਬੇਅਦਬੀ ਕੀਤੀ ਕੁੱਤੇ ਬੰਦੇ ਨੇ, ਭਈਆਂ ਮਗਰ ਲੱਗਿਆ ਹੋਇਆ ਦੱਲਾ।
ਚਾਹੀਦਾ। ਮੇਰੇ ਬੱਚੇ ਨੂੰ ਇਨਸਾਫ ਦਿਓ, ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਮਾਂ ਬਰਲਾਪ ਕਰਦੀ, ਉਹਨੂੰ ਪਸੰਦ ਨਹੀਂ ਦੱਲੇ ਨੂੰ।
ਸੋ ਦੇਖ ਸਕਦੇ ਹੋ ਕਿ ਇੱਕ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ ਕਿ ਮੇਰੇ ਬੱਚੇ ਨੂੰ ਇਨਸਾਫ ਦਿਓ, ਹੱਥ ਜੋੜ ਕੇ ਇਨਸਾਫ ਦੀ ਗੁਹਾਰ ਲਗਾ ਰਹੀ ਹੈ ਇੱਕ ਮਾਂ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਖਾਂ ਦੇ ਵਿੱਚ ਪਾਣੀ ਭਰਿਆ ਹੋਇਆ ਤੇ ਨਾਲ ਦੱਸਦੇ ਕਿ ਛੋਟੇ ਹੁੰਦੇ ਤੋਂ ਜਦੋਂ ਪਾਲਿਆ ਬੱਚੇ ਨੂੰ।
ਕਰ ਰਹੇ ਹਾਲੇ ਉੱਨੀ ਵੀਹ ਸਾਲ ਦਾ ਬੱਚਾ ਹੈ।
ਹਲੇ ਵੀਹ ਸਾਲ ਦਾ ਹੋਣਾ ਉਹਨੇ।
ਵੀਹ ਦਿਨ ਉੱਦਾਂ ਹਸਪੀਟਲ ਦਾਖਲ ਰਿਹਾ। ਅਸੀਂ ਕਿਸੇ ਤੇ ਕੋਈ ਐਕਸ਼ਨ ਨਹੀਂ ਲਿੱਤਾ। ਜਦੋਂ ਸਾਡਾ ਮੁੰਡਾ ਹੀ ਨਹੀਂ ਰਿਹਾ ਤਾਂ ਅਸੀਂ ਕੁਝ ਕਰਾਂਗੇ ਹੀ। ਸਾਡੇ ਮੁੰਡੇ ਦੀ ਸੁਣਵਾਈ ਤਾਂ ਹੋਵੇ। ਕੀ ਦੇਖਿਆ ਉਹਨੇ ਦੁਨੀਆ ਵਿੱਚ?
ਮੁੰਡਾ ਤਾਂ ਚਲੇ ਗਿਆ, ਪਰ ਉਹਦਾ ਕੋਈ ਸਾਨੂੰ ਇਨਸਾਫ ਮਿਲੇ ਬਸ।
ਉੱਨੀ ਵੀਹ ਸਾਲ ਦਾ ਬੱਚਾ
ਨਹੀਂ ਤਾਂ ਇੱਥੇ ਕਿਸੇ ਨੇ ਨਹੀਂ ਜਾਣਾ। ਹਾਂ,
ਸਾਡਾ ਬੱਚਾ ਖੋ ਲਿਆ ਇਹਨਾਂ ਨੇ।
ਕੱਲ ਤੂੰ ਕੁਛ ਕਹਿੰਦਾ ਸੀ, ਅੱਜ ਤੂੰ ਕੁਛ ਕਹਿੰਦਾ।
ਗੋਲੀ ਮਾਰੀ ਚੱਲੋ, ਜਵਾਨ ਮੁੰਡੇ ਮਾਰੀ ਚੱਲੋ, ਬੰਦਾ ਉਹਦਾ ਸਿਰ ਤੇ ਨਹੀਂ।
ਕੱਲ ਐਸਐਚਓ ਕਹਿੰਦਾ ਮੈਂ ਪਰਚਾ ਦੇ ਦੇਣਾ, ਅੱਜ ਕਹਿੰਦਾ ਭੱਜ ਜਾਓ, ਜੋ ਕਰਨਾ ਕਰ ਲੋ।
ਸਾਢੇ ਪੰਜ ਵਜੇ ਕਹਿੰਦਾ ਸੀ ਹਰਾਮ ਦਾ ਦੱਲਾ।
ਕੱਲ ਐਸਐਚਓ ਸਾਢੇ ਪੰਜ ਕਹਿੰਦਾ ਪਰਚਾ
ਇੱਥੇ ਹੀ ਬੈਠਣਾ ਸੀ।
ਅਸੀਂ ਵੀ ਉਹਨਾਂ ਦੇ ਜਵਾਨ ਬੱਚੇ ਮਾਰ ਦਿੰਨੇ ਆ। ਉਹ ਵੀ ਰੋਣ, ਅਸੀਂ ਵੀ ਰੋਨੇ ਆ। ਉਹਦੇ ਏਸੀਆਂ ਥੱਲੇ ਬੈਠੇ ਪਏ ਨੇ।
ਹਜੇ ਅਗਲੇ ਮਹੀਨੇ ਵੀ
ਠੀਕ ਆ ਨਾ? ਸਾਡਾ ਬੱਚਾ ਮਰਿਆ ਪਿਆ ਵੀ ਮਿੱਟੀ ਪਲੀਤ ਹੋ ਰਹੀ ਉਹਦੀ ਹੈ। ਜਿਹੜਾ ਬੱਚਾ ਇੱਕ ਦਿਨ ਨਾ ਮਾਂ ਬਾਪ ਤੋਂ ਬਿਨਾਂ ਰਵੇ।
ਕੀ ਲੱਗਦਾ ਜੀ, ਜਲੰਧਰ ਦੇ ਵਿੱਚ ਕ੍ਰਾਈਮ ਕਿਉਂ ਇੰਨਾ ਵਧੀ ਜਾਂਦਾ ਪਿਆ?
ਇਹ ਤੁਸੀਂ ਦੱਸੋ ਭਾਜੀ।
ਇਹਦਾ ਦੇਰ ਦਾ ਮੁੰਡਾ, ਇਹਦੀ ਇਹਦੀ ਮਾਂ
ਗੋਲੀਆਂ ਮਾਰੀ ਜਾਂਦੇ, ਮੁੰਡੇ ਜਵਾਨ ਮਰੀ ਜਾਂਦੇ, ਠੀਕ ਹੈ ਨਾ? ਤੁਸੀਂ ਮੇਰੀ
ਬਿਲਕੁਲ ਦੇਖ ਸਕਦੇ ਹੋ ਦੂਸਰੇ ਪਾਸੇ ਵੀ ਇਸ ਵਕਤ ਵਿਵਾਦ ਹੋ ਰਿਹਾ ਹੈ। ਦੱਸਦੇ ਕਿ ਗੱਡੀਆਂ ਨਹੀਂ ਲੰਘਾਉਣ ਦੇਣਗੀਆਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ। ਇੱਕ ਪਾਸੇ ਧਰਨਾ ਪ੍ਰਦਰਸ਼ਨ ਹੋ ਰਿਹਾ ਤੇ ਦੂਸਰੇ ਪਾਸੇ ਦੇਖ ਸਕਦੇ ਹੋ ਕਿ ਆਰਮੀ ਦੀ ਗੱਡੀ ਆਈ ਹੈ। ਕਿਹਾ ਜਾ ਰਿਹਾ ਕਿ ਅਸੀਂ ਗੱਡੀ ਜਿਹੜੀ ਹੈ ਉਹ ਨਹੀਂ ਜਾਣ ਦੇਣੀ ਹੈ।
ਚਾਬੀ ਦੇ, ਮੈਂ ਕੁੜੀਆਂ ਨੂੰ ਛੱਡ ਆਵਾਂ, ਆਈਡੀਆ ਉਹਨੂੰ ਫੜਾਉਣ ਲੱਗਾ ਮੈਂ ਮੀਨਾ ਨੂੰ।
ਸੋ ਦੇਖ ਸਕਦੇ ਹੋ ਇਸ ਵਕਤ ਮੌਕੇ ਤੇ ਕਾਫੀ ਜਿਹੜਾ ਵਿਵਾਦ ਹੋ ਰਿਹਾ ਇਸ ਵਕਤ।
ਤੇ ਇੱਕ ਆਰਮੀ ਦੀ ਗੱਡੀ। ਦੇਖ ਸਕਦੇ ਹੋ ਕਿ ਇਸ ਵੇਲੇ ਸਟੇਸ਼ਨ ਦੇ ਬਾਹਰ ਜਿਹੜਾ ਜਿਹੜਾ ਵੀ ਰਸਤਾ ਜਾਂਦਾ ਹੈ, ਚਾਹੇ ਉਹ ਗੱਲ ਕਰੀਏ ਪਿਛਲੀ ਸਾਈਡ ਜਿਹੜੀ ਬਸ਼ੀਰਪੁਰੇ ਵਾਲੀ ਸਾਈਡ ਨੂੰ ਜਾਂਦੀ ਹੈ ਜਾਂ ਫਿਰ ਦਮੋਰੀਆ ਪੁਲ ਵਾਲੀ ਸਾਈਡ ਸੜਕ ਦੀ ਗੱਲ ਕਰੀਏ ਜਾਂ ਫਿਰ ਜਿਹੜੀ ਸਟੇਸ਼ਨ ਦੀ ਓਲਡ ਰੇਲਵੇ ਰੋਡ ਹੈ ਉਧਰ ਵਾਲੇ ਰਸਤੇ ਦੀ ਗੱਲ ਕਰੀਏ, ਇਸ ਵੇਲੇ ਚਾਰੇ ਪਾਸੇ ਜਿਹੜਾ ਪਰਿਵਾਰਿਕ ਮੈਂਬਰਾਂ ਵੱਲੋਂ ਬੈਰੀਗੇਟਿੰਗ ਮੋਟਰਸਾਈਕਲ ਲਗਾ ਕੇ ਰਸਤਾ ਬੰਦ ਕਰ ਦਿੱਤਾ ਹੋਇਆ ਹੈ। ਲਗਾਤਾਰ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਸਾਡਾ ਬੱਚਾ ਇੱਕੀ ਸਾਲ ਦਾ ਬੱਚਾ ਜਿਹਦੀ ਮਿੱਟੀ ਪਲੀਤ ਹੋ ਰਹੀ ਅੱਜ ਰੋੜਾਂ ਤੇ ਰੋਕ ਕੀ ਦੱਸੀਏ
ਅੱਛਾ।
ਕਿੱਥੇ ਰੱਖੀ ਅਸੀਂ ਉਹਨੂੰ?
ਅੱਛਾ, ਕੀ ਹੋਇਆ ਕੀ ਸੀਗਾ ਜਿਸ ਕਾਰਨ ਤੁਹਾਨੂੰ?
ਕੀ ਨਾਮ ਹੈ ਜੀ ਤੁਹਾਡਾ?
ਪਹਿਲਾ ਨਾਮ ਕੀ ਹੈ?
ਤੁਹਾਡਾ ਨਾਮ ਕੀ ਹੈ ਜੀ?
ਮੈਂ ਉਹਦੀ ਵੱਡੀ ਮਾਂ ਆ। ਮੇਰਾ ਨਾਮ ਲਵਲੀ ਆ।
ਅੱਛਾ,
ਤੁਹਾਡੇ ਬੇਟੇ ਦਾ ਕੀ ਨਾਮ ਸੀਗਾ?
ਮਨੀਸ਼।
ਮਨੀਸ਼, ਕੀ ਗੱਲ ਹੋਈ ਹੁਣ ਪੂਰੀ ਗੱਲ ਦੱਸੋ ਯਾਰ।
ਬਈ
ਇਹ ਨਾ ਜੀ ਉਹਦੀ ਇਹ ਆਪਣੇ ਜਿਹੜੇ ਦੀਨਾਨਾਥ ਪ੍ਰਧਾਨ ਆ, ਉਹਨਾਂ ਉਹਦੀ ਕੋਈ ਗੱਲਬਾਤ ਚੱਲਣ ਦੀ ਸੀਗੀ ਦੀਨਾਨਾਥ, ਕੋਈ ਸਾਡੇ ਮਹੱਲਾ ਮਹੱਲੇ ਵਿੱਚ ਹੈਗਾ ਵਾ, ਠੀਕ ਆ, ਤੇ ਉਹਦੇ ਕੇਸ ਤੇ ਇਹਨੇ ਗੋਲੀ ਮਾਰੀ।
ਅੱਛਾ।
ਜਾਂਦੇ ਹੋਏ ਕਹਿ ਕੇ ਵੀ ਗਿਆ, ਕਹਿੰਦਾ ਹੋਰ ਕੀ ਗੱਲ ਕੀ ਨਾ ਪੰਗੇ।
ਕਿੰਨੇ ਗੋਲੀ ਕਿੰਨੇ ਮਾਰੀ?
ਮਨਕਰਨ ਨੇ।
ਮਨਕਰਨ ਕੌਣ ਹੈ?
ਇਹ ਪਹਿਲਾਂ ਵੀ ਇੱਕ ਗੈਂਗਸਟਰ ਘਰ ਦਾ ਬੰਦਾ ਵਾ।
ਮਸ਼ੀਨਾਂ ਵਿੱਚ ਰੁਲਦਾ ਪਿਆ।
ਇਹ ਪਹਿਲਾਂ ਵੀ ਰੇਲਵੇ ਲਾਈਨ ਤੇ ਉੱਥੇ ਕੋਲ ਗੋਲੀ ਚਲਾ ਕੇ ਗਿਆ, ਇਹਨਾਂ ਤੋਂ ਫੜ ਨਹੀਂ ਹੋਇਆ।
ਅੱਛਾ।
ਠੀਕ ਆ, ਇਹ ਅੱਜ ਉਹਨੇ ਸਾਡਾ ਮੁੰਡਾ ਮਾਰਤਾ ਤਾਂ ਵੀ ਨਹੀਂ ਫੜਿਆ। ਸਾਨੂੰ ਕਹਿੰਦੇ ਬਾਹਰ ਜਾਓ, ਜਿੱਥੇ ਮਰਜ਼ੀ ਧਰਨੇ ਲਾਓ, ਕਹਿੰਦੇ ਤੁਹਾਡੇ ਬਿਆਨ ਨਹੀਂ ਲੈਣੇ।
ਅੱਛਾ।
ਠੀਕ ਆ, ਬੰਦੇ ਦੀ ਗੋਲੀ ਵੱਜੀ, ਦੋ ਘੰਟੇ ਬਾਅਦ ਜਿਹੜੇ ਉਹਦੇ ਬਿਆਨ ਹੋਏ, ਕਹਿੰਦੇ ਉਹੀ ਬਿਆਨ।
ਕਿੰਨੇ ਦਿਨ ਹੋ ਚੁੱਕਾ ਜਿਹੜੀ
ਠੀਕ ਹੋ ਗਿਆ, ਉਹ ਜਿਹੜੇ ਬਿਆਨ ਦੇ ਰਹੇ ਉਹ ਕੋਈ ਮਾਇਨੇ ਨਹੀਂ ਰੱਖਦੇ ਇਹਨਾਂ ਦੀ।
ਚਲੋ ਹਾਂਜੀ, ਡਨ।
ਹਾਂਜੀ ਸਰ, ਜਿਹੜਾ ਅੱਜ ਰੇਲਵੇ ਸਟੇਸ਼ਨ ਦੇ ਬਾਹਰ ਧਰਨਾ ਲੱਗਾ ਗਿਆ, ਉਹ ਦੱਸ ਦਿਓ ਕੀ ਕਾਰਨ ਕੀ ਹੈ?
ਇਹ ਬਾਰਾਂ ਸੱਤ ਪੱਚੀ ਤੋਂ ਜਿਹੜਾ ਆ ਕਮਲ ਵਿਹਾਰ ਰੇਲਵੇ ਲਾਈਨਾਂ ਦੇ ਨਜ਼ਦੀਕ ਜਿਹੜੀ ਆ ਗੋਲੀ ਚੱਲੀ ਸੀਗੀ, ਜਿਹਦੇ ਵਿੱਚ ਇੱਕ ਅ, ਮਨੀਸ਼ ਨਾਮ ਦਾ ਲੜਕਾ ਜਿਹੜਾ ਆ ਉਹ ਜ਼ਖਮੀ ਹੋਇਆ ਸੀਗਾ, ਜੋ ਅਸੀਂ ਅ, ਜਿਹੜਾ ਆ ਉਹਦੇ ਬ੍ਰਦਰ ਦੇ ਤੇ ਬਾਅਦ ਵਿੱਚ ਉਹਦੇ ਜਿਹੜੇ ਮਨੀਸ਼ ਦੇ ਵੀ ਡਾਕਟਰ ਦੀ ਰਾਏ ਲੈ ਕੇ ਜਿਹੜੇ ਬਿਆਨ ਕਲਮਬੰਦ ਕੀਤੇ ਸੀਗੇ ਤੇ ਕੇਸ ਰਜਿਸਟਰ ਜਿਹੜਾ ਆ ਅਸੀਂ ਕਰ ਦਿੱਤਾ ਸੀਗਾ ਤਿੰਨ ਸੌ ਸੱਤ ਆਈਪੀਸੀ ਦੇ ਤਹਿਤ, ਇੱਕ ਸੌ ਨੌ ਬੀਐਨਐਸ ਤਹਿਤ। ਤੇ ਉਹਦੇ ਵਿੱਚ ਦੋ ਅ, ਵਿਅਕਤੀਆਂ ਦੇ ਖਿਲਾਫ ਜਿਹੜਾ ਬਾਈ ਨੇਮ ਕੇਸ ਇਹਨਾਂ ਨੇ ਦਰਜ ਕਰਵਾਇਆ ਸੀਗਾ, ਇੱਕ ਮਨਕਰਨ ਦੇ ਨਾਂ ਤੇ ਤੇ ਇੱਕ ਅ, ਰਾਜੇ ਦੇ ਨਾਂ ਤੇ। ਇਹਦੇ ਵਿੱਚੋਂ ਰਾਜੇ ਨੂੰ ਜਿਹੜਾ ਉਹ ਅਸੀਂ ਗ੍ਰਿਫਤਾਰ ਕਰਕੇ ਜੁਡੀਸ਼ੀਅਲ ਭੇਜ ਦਿੱਤਾ ਹੈ। ਮਨਕਰਨ ਦੀ ਜਿਹੜੀ ਆ ਉਹ ਅਸੀਂ ਫੜਨ ਦੇ ਜਿਹੜੀ ਉਪਰਾਲੇ ਕਰ ਲਏ। ਕੱਲ੍ਹ ਮਿਤੀ ਤਿੰਨ ਅੱਠ ਨੂੰ ਜਿਹੜਾ ਆ ਉਹ ਅ, ਲੜਕੇ ਦੀ ਜਿਹੜੀ ਉਹ ਡੈਥ ਹੋ ਗਈ ਤੇ ਜਿਹਦਾ ਵਿੱਚ ਅਸੀਂ ਜਦੋਂ ਸਾਨੂੰ ਇਤਲਾਹ ਮਿਲੀ ਹੈ ਤੇ ਉਹ ਅਸੀਂ ਅ, ਉਹਦੇ ਬ੍ਰਦਰ ਦੇ ਬਿਆਨਾਂ ਦੇ ਉੱਤੇ ਕਰਨ ਦੇ ਉਹਨੇ ਆ ਕੇ ਇਤਲਾਹ ਦਿੱਤੀ ਤੇ ਇੱਕ ਸੌ ਤਿੰਨ ਬੀਐਨਐਸਐਸ, ਤਿੰਨ ਸੌ ਦੋ ਆਈਪੀਸੀ ਦਾ ਜਾਣੀ ਕਿ ਵਾਧਾ ਕਰ ਦਿੱਤਾ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਪੋਸਟਮਾਰਟਮ ਜਿਹੜਾ ਆ ਉਹ ਸਿਵਲ ਹਸਪਤਾਲ ਤੋਂ ਕਰਵਾਤਾ।
ਇਹਦੇ ਵਿੱਚ ਕੀ ਪਤਾ ਲੱਗਾ ਕਿ ਗੋਲੀ ਉਹਦੇ ਪੇਟ ਦੇ ਵਿੱਚ ਲੱਗੀ ਸੀ ਜਾਂ ਲੱਤ ਦੇ ਵਿੱਚ ਲੱਗੀ ਸੀ?
ਗੋਲੀ ਮਿਲ ਕੇ ਉਹਦੇ ਪੇਟ ਦੀ ਹੈ, ਪੇਟ 'ਚ ਲੱਗੀ ਹੈਗੀ ਹੈ ਡਾਕਟਰ ਰਿਪੋਰਟ ਦੇ ਮੁਤਾਬਕ।
ਹੁਣ ਤੱਕ ਇਸ ਕੇਸ ਕਿੰਨੇ ਕੋ ਅਰੈਸਟ ਹੋ ਚੁੱਕੇ ਨੇ ਤੇ ਪਰਿਵਾਰ ਦੀ ਕੀ ਮੰਗ ਹੈਗੀ, ਕੋਈ ਧਰਨਾ ਲਾ ਕੇ?
ਇਹਦੇ ਵਿੱਚ ਜਿਹੜਾ ਬਾਈ ਨੇਮ ਕੇਸ ਦਰਜ ਸੀਗਾ, ਦੋ ਬੰਦਿਆਂ ਦੇ ਖਿਲਾਫ ਸੀ। ਉਹਦੇ ਵਿੱਚ ਜਿਹੜਾ ਇੱਕ ਅਰੈਸਟ ਹੋ ਚੁੱਕਾ ਹੈ ਤੇ ਇੱਕ ਜਿਹੜਾ ਮਨਕਰਨ ਹੈ, ਜਿਹਨੇ ਗੋਲੀ ਚਲਾਈ ਹੈ, ਉਹ ਜਿਹੜਾ ਭਗੌੜਾ ਹੈ, ਉਹਨੂੰ ਅਸੀਂ ਗ੍ਰਿਫਤਾਰ ਕਰਨ ਦੇ ਉਪਰਾਲੇ ਕਰ ਰਹੇ ਹਾਂ।
ਪਰਿਵਾਰ ਦੇ ਇਕੱਲੇ ਇਕੱਲੇ ਮੈਂਬਰ ਵੱਲੋਂ ਐਲੀਗੇਸ਼ਨ ਲਗਾ ਰਹੇ ਰਿਸ਼ਵਤਖੋਰੀ ਦੇ, ਕਿਸ ਤਰ੍ਹਾਂ ਦੇ ਦਿਓ ਇਸ ਨੂੰ?
ਪਰਿਵਾਰ ਦੀ ਕੀ ਮੰਗ ਹੈ?
ਦੇਖੋ, ਉਹਨਾਂ ਦਾ ਅ, ਕਿਸੇ ਤੇ ਆਰੋਪ ਆਰੋਪ ਲਾਉਣਾ ਉਹਨਾਂ ਦਾ ਅਧਿਕਾਰ ਹੈਗਾ ਆ। ਅਸੀਂ ਜਿਹੜਾ ਅਕੋਰਡਿੰਗ ਟੂ ਲਾ, ਕਾਨੂੰਨ ਦੇ ਮੁਤਾਬਕ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਟਾਈਮ ਟੂ ਟਾਈਮ ਜਿਹੜੇ ਆ ਉਹ ਕਰ ਰਹੇ ਹਾਂ। ਤੇ ਇਹ ਕੱਲ ਜਿਹੜਾ ਆ ਇਹ ਅ, ਲੜਕੇ ਦਾ ਚਾਚਾ ਜਿਹੜਾ ਵਿਸ਼ਾਲ ਚੀਕੂ ਹੈਗਾ, ਇਹ ਬਾਰਾਂ ਤਰੀਕ ਤੋਂ ਲੈ ਕੇ ਤੇ ਤਿੰਨ ਤਰੀਕ ਤੱਕ ਜਿਹੜਾ ਕਦੇ ਵੀ ਸਾਡੇ ਕੋਲ ਨਹੀਂ ਆਇਆ। ਕੱਲ ਇਹਨੇ ਆ ਕੇ ਕਿਹਾ ਜੀ ਜੀ ਵੀ ਉਹ ਜੀ ਅ, ਇੱਕ ਕੋਈ ਦੀਨਾਨਾਥ ਤੇ ਇੱਕ ਹੋਰ ਦੋ ਤਿੰਨ ਬੰਦਿਆਂ ਦੇ ਨਾਲ ਆ ਵੀ ਉਹਨਾਂ ਦੇ ਕਹਿਣ ਤੇ ਗੋਲੀ ਜਿਹੜੀ ਆ ਉਹ ਚਲਾਈ ਗਈ ਹੈ। ਇਹਨਾਂ ਨੂੰ ਇਹ ਐਡਵਾਈਸ ਕੀਤਾ ਵੀ ਜੇਕਰ ਅ, ਤੁਸੀਂ ਕੋਈ ਐਪਲੀਕੇਸ਼ਨ ਮੂਵ ਕਰਦੇ ਹੋ, ਜੇਕਰ ਆਫਟਰ ਇਨਕੁਆਇਰੀ ਜੇਕਰ ਕੋਈ ਉਹਨਾਂ ਦੇ ਖਿਲਾਫ ਕੋਈ ਅ, ਪੁਖਤਾ ਸਬੂਤ ਸਾਹਮਣੇ ਆਣਗੇ ਤੇ ਉਹਨਾਂ ਨੂੰ ਜ਼ਰੂਰ ਜਿਹੜਾ ਅਸੀਂ ਐਡ ਕਰਾਂਗੇ।
ਬਿਆਨਾਂ ਦੇ ਵਿੱਚ ਕਿੰਨੇ ਆਰੋਪੀਆਂ ਦੇ ਨਾਮ ਤੱਕ ਅਰੈਸਟ ਹੋਏ ਪਏ?
ਦੋ ਵਿਅਕਤੀਆਂ ਦੇ ਨਾਮ ਦੋ ਵਿਅਕਤੀਆਂ ਦੇ ਖਿਲਾਫ ਜਿਹੜਾ
ਸੀਸੀਟੀਵੀ ਵਿੱਚ ਕੋਈ ਦੀਨਾਨਾਥ ਵਗੈਰਾ ਨਜ਼ਰ ਆਏ ਸੀ ਜਿਨ੍ਹਾਂ ਦਾ ਆਰੋਪ ਲਗਾ ਰਹੇ ਨੇ?
ਦੀਨਾਨਾਥ ਜੀ ਜਿਹੜਾ ਫੁਟੇਜ ਦੇ ਵਿੱਚ ਕਿਤੇ ਵੀ ਨਹੀਂ ਨਜ਼ਰ ਨਹੀਂ ਆਏ।
ਠੀਕ ਹੈ।
ਇਹਦੇ ਵਿੱਚ ਰਾਜੇ ਨੂੰ ਜਦੋਂ ਤੁਸੀਂ ਅਰੈਸਟ ਕੀਤਾ ਸੀ, ਉਹਨੇ ਪੁੱਛਗਿੱਛ ਦੇ ਵਿੱਚ ਕੀ ਦੱਸਿਆ ਕਿ ਗੋਲੀ ਕਰਨ ਚਲਾਉਣ ਦਾ ਕਾਰਨ ਕੀ ਸੀ?
ਔਰ ਰਾਜੇ ਨੇ ਤੇ ਦੱਸਿਆ ਵੀ ਗੋਲੀ ਜਿਹੜੀ ਆ ਉਹ ਮੈਂ ਨਾਲ ਜ਼ਰੂਰ ਗਿਆ ਆ ਤੇ ਗੋਲੀ ਜਿਹੜੀ ਆ ਉਹ ਮਨਕਰਨ ਨੇ ਚਲਾਈ ਹੈ।
ਇੱਕ ਸਰ, ਇਹ 'ਚ ਕਿੰਨੀ ਕੁ ਸੱਚਾਈ ਹੈ ਜਿਹੜਾ ਅ, ਪਰਿਜਨ ਕਹਿ ਰਹੇ, ਘਰ ਦੇ ਪਰਿਵਾਰਕ ਮੈਂਬਰ ਕਹਿ ਰਹੇ ਕਿ ਬਿਆਨ ਮਰਨ ਤੋਂ ਪਹਿਲੇ ਜਿਹੜੇ ਬਿਆਨ ਦਿੱਤੇ ਸੀ ਉਹ ਬਿਆਨਾਂ ਦੇ ਆਧਾਰ ਤੇ ਕਾਰਵਾਈ ਨਹੀਂ, ਬਿਆਨ ਚੇਂਜ ਕੀਤੇ?
ਉਹਨਾਂ ਦੇ ਬਿਆਨ ਦੇ ਉੱਤੇ ਜਿਹੜਾ ਡਾਕਟਰ ਸਾਹਿਬ ਦੀ ਰਾਏ ਲੈ ਕੇ ਬਿਆਨ ਦਰਜ ਕੀਤੇ ਸੀਗੇ, ਉਹਨਾਂ ਬਿਆਨਾਂ ਦੇ ਉੱਤੇ ਹੀ ਕਾਰਵਾਈ ਕੀਤੀ ਆ। ਔਰ ਜਿਹੜੇ ਸਟਾਰਟਿੰਗ ਜਿਹੜੇ ਉਹਦੇ ਭਰਾ ਦੇ ਬਿਆਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਸੀ, ਉਹਦੇ ਉਹ ਵੀ ਉਹ ਜਿਹੜੇ ਆ ਉਹ ਅ, ਇਹਨਾਂ ਦੇ ਦ- ਬਿਆਨਾਂ ਦੇ ਆਧਾਰ ਤੇ ਜਿਹੜਾ ਕਾਰਵਾਈ ਕੀਤੀ ਗਈ ਆ।
ਪਰਿਵਾਰ ਕਹਿ ਰਿਹਾ ਕਿ ਕੱਲ ਉਹਨਾਂ ਨੂੰ ਕਹਿ ਦਿੱਤਾ ਗਿਆ ਸੀਗਾ ਕਿ ਪੰਜ ਵਜੇ ਤੱਕ ਸਮਾਂ ਦਿੱਤਾ ਗਿਆ ਸੀਗਾ ਕਿ ਮੁਕੱਦਮੇ ਦੇ ਜਿਹੜੇ ਜਿਹੜੇ ਨਾਮ ਦੱਸੇ ਗਏ ਨੇ ਉਹ ਅਸੀਂ ਕਰ ਦੇਵਾਂਗੇ।
ਅਰੈਸਟ ਜਿਹੜੇ ਕਰਨ ਦੀ ਉਹਨਾਂ ਨੂੰ ਅਸੀਂ ਇਹਨਾਂ ਦੇ ਨਾਲ ਹੀ ਜਿਹੜਾ ਇੱਕ ਅ, ਕੋਸ਼ਿਸ਼ ਕੀਤੀ ਆ ਵੀ ਅਰੈਸਟ ਕਰਨ ਦੀ, ਪਰ ਉਹ ਜਿਹੜਾ ਫਿਰ ਵੀ ਜਿਹੜਾ ਉਹ ਅ, ਗਲੀਆਂ ਦੇ ਵਿੱਚ ਜਿਹੜਾ ਉਹ ਦੌੜ ਗਿਆ ਸੀਗਾ, ਸਾਡੇ ਕਾਬੂ ਨਹੀਂ ਆਇਆ। ਕੱਲ ਵੀ ਇੱਕ ਕੋਸ਼ਿਸ਼ ਕਾਫੀ ਕੀਤੀ ਹੈ ਸੰਤੋਖਪੁਰੇ ਇਧਰ ਚਕੀਟੀ ਵਾਲੀ ਸਾਈਡ ਜਿਹੜਾ ਉਹ ਮੈਂ ਆਪ ਖੁਦ ਜਿਹੜਾ ਉਹ ਰੇਡ ਕਰਨ ਗਿਆ ਸੀਗਾ।
ਪਰਿਵਾਰ ਕਹਿ ਰਿਹਾ ਕਿ ਪਰਚੇ ਦੇ ਵਿੱਚ ਪ੍ਰਧਾਨ ਦਾ ਨਾਮ ਵੀ ਨਾਲ ਐਡ ਕਰ ਰਹੇ ਆ, ਅਸੀਂ ਲਿਖਾਇਆ ਬਾਈ ਨੇ।
ਪ੍ਰਧਾਨ ਦਾ ਨਾਮ ਜਿਹੜਾ ਪਹਿਲਾਂ ਜਿਹੜਾ ਆ ਉਹ ਜਿਹੜਾ ਉਹਨਾਂ ਨੇ ਬਿਆਨ ਦਰਜ ਕਰਾਇਆ ਸੀ ਉਹਦੇ ਵਿੱਚ ਨਹੀਂ ਹੈ। ਇਹਨਾਂ ਨੇ ਕੱਲ ਜਿਹੜਾ ਸਾਨੂੰ ਦੱਸ ਰਹੇ ਆ ਉਹਦੇ ਵਿੱਚ ਕੋਈ ਪੁਖਤਾ ਸਬੂਤ, ਕੋਈ ਸੀਸੀ ਫੁਟੇਜ ਨਹੀਂ ਹੈ, ਕੋਈ ਟੈਕਨੀਕਲ ਜਿਹੜਾ ਸਾਡੇ ਕੋਲ ਅਜੇ ਤੱਕ ਤੱਥ ਸਾਹਮਣੇ ਨਹੀਂ ਆ ਰਿਹਾ। ਪਰ ਜੇਕਰ ਕੋਈ ਆਫਟਰ ਇਨਕੁਆਇਰੀ ਤੱਥ ਸਾਹਮਣੇ ਆਣਗੇ, ਅਸੀਂ ਜ਼ਰੂਰ ਉਹਨਾਂ ਨੂੰ ਕਰਾਂਗੇ।
ਠੀਕ ਠੀਕ ਹੈ ਸਰ,
ਬਹੁਤ
ਠੀਕ ਹੈ।